ਪਿਛਲੇ 35 ਦਿਨਾਂ ਤੋਂ Punjab ਯੂਨੀਵਰਸਿਟੀ ਦੇ ਵਿੱਚ ਵੀਸੀ ਦਫ਼ਤਰ ਦੇ ਬਾਹਰ ਇੱਕ ਧਰਨਾ ਚੱਲ ਰਿਹਾ ਹੈ ਤੇ ਹੈਰਾਨੀ ਦੀ ਗੱਲ ਇਹ ਹੈ ਕਿ 35 ਦਿਨ ਹੋ ਗਏ ਤੇ ਹਾਲੇ ਤੱਕ ਇਹਨਾਂ ਦੀ ਆਵਾਜ਼ ਜਿਹੜੀ ਹੈ ਉਹ ਸੁਣੀ ਨਹੀਂ ਜਾ ਰਹੀ। ਮਸਲਾ ਕੀ ਹੈਗਾ, ਕਿੱਥੇ ਆਵਾਜ਼ ਰੁਕੀ ਹੋਈ ਹੈ?
Punjab ਯੂਨੀਵਰਸਿਟੀ ਦੇ ਵਿੱਚ 102 ਪੋਸਟਾਂ, ਤਿੰਨ ਐਡਵਰਟਾਈਜ਼ਮੈਂਟਾਂ ਦੇ ਵਿੱਚ ਰਿਕਰੂਟਮੈਂਟ ਨਿਕਲੀ ਆ। ਉਹਦੇ ਵਿੱਚ BC OBC reservation ਜਿਹੜੀ ਹੈਗੀ ਆ, ਉਹ 0% ਹੈ, ਜਿਹੜੀ ਕਿ ਸਿੱਧੀ ਸਿੱਧੀ ਕਨਸਟੀਟਿਊਸ਼ਨ ਦੀ ਵਾਇਓਲੇਸ਼ਨ ਹੈ। Punjab ਦੇ ਵਿੱਚ ਜਿਹੜਾ ਦਲਿਤ ਤੇ ਪਛੜਿਆ ਤਬਕਾ, ਜਿਹਦੀ ਆਬਾਦੀ 65% ਤੋਂ ਵੀ ਜ਼ਿਆਦਾ, ਉਹਦੀ ਰਿਪਰੈਜ਼ੈਂਟੇਸ਼ਨ Punjab ਯੂਨੀਵਰਸਿਟੀ ਦੇ ਵਿੱਚ ਘੱਟ ਕਿਉਂ ਹੈ? ਮਤਲਬ ਸਭ ਤੋਂ ਮੈਕਸੀਮਮ ਜਿਹੜੀ ਦਲਿਤਾਂ ਦੀ ਤੇ ਪਛੜਿਆਂ ਦੀ ਰਿਪਰੈਜ਼ੈਂਟੇਸ਼ਨ ਆ, ਉਹ ਡੀ ਗ੍ਰੇਡ ਦੀ ਜਿਹੜੀ ਕਲਾਸ ਜੌਬ ਨੇ ਉਹਦੇ ਵਿੱਚ ਨੇ। ਮਤਲਬ ਜਿਹੜੇ ਕੰਟਰੈਕਟ ਤੇ ਮਾਲੀ ਜਾਂ ਕੋਈ ਸਫਾਈ ਕਰ ਰਿਹਾ, ਉਹਨਾਂ ਦੇ ਵਿੱਚ ਉਹਨਾਂ ਦੀ ਜ਼ਿਆਦਾ ਰਿਪਰੈਜ਼ੈਂਟੇਸ਼ਨ ਹੈ। ਲੇਕਿਨ ਜਿਹੜੀਆਂ ਏ ਗ੍ਰੇਡ ਦੀਆਂ ਪੋਸਟਾਂ ਨੇ ਜਾਂ ਐਡਮਿਸ਼ਨ ਹੈ, ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਬਹੁਤ ਜ਼ਿਆਦਾ ਨਿਗੁਣੀ ਹੈ।
ਕੀ ਲੱਗਦਾ ਕਿ ਪ੍ਰਸ਼ਾਸਨ ਸੋਚ ਨਹੀਂ ਰਿਹਾ ਇਸ ਬਾਰੇ ਕਿ ਲੋਕ ਜਿਹੜੇ ਬੈਠੇ ਨੇ ਇਹਨਾਂ ਦੀ ਆਵਾਜ਼ ਸੁਣੀ ਜਾਵੇ, ਰਿਜ਼ਰਵੇਸ਼ਨ ਜਿਹੜਾ ਇੱਕ ਗੰਭੀਰ ਮਸਲਾ ਹੈਗਾ, ਉਹਦੇ ਬਾਰੇ ਚਰਚਾ ਕਰਕੇ ਮਸਲੇ ਨੂੰ ਸੁਲਝਾ ਲਿਆ ਜਾਵੇ?
ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਇਹ ਗੱਲ ਹੁੰਦੀ ਆ ਵੀ ਤੁਸੀਂ ਹਾਂਜੀ ਜੀ ਤੁਹਾਡੇ ਰਾਈਟ ਦੀ ਗੱਲ ਆ, ਤੁਸੀਂ ਪ੍ਰੋਟੈਸਟ ਤੇ ਬੈਠੇ ਹੋ ਤੇ ਸਾਨੂੰ ਟੀਚਰਾਂ ਕੀਤੀਆਂ ਜਾਂਦੇ, ਕਿੰਨੇ ਕੁ ਬੰਦੇ ਆ।
ਪਿਛਲੇ ਵੀਸੀ ਨੂੰ ਲੈ ਕੇ ਬੜੇ ਸਵਾਲ ਉੱਠਦੇ ਰਹੇ ਕਿ ਵੀਸੀ ਸਿੱਧੇ ਤੌਰ ਤੇ ਇੱਕ ਅਲੱਗ ਸੋਚ ਜਿਹੜੀ ਆ ਉਹ ਇਸ ਯੂਨੀਵਰਸਿਟੀ ਤੇ ਥੋਪਣਾ ਚਾਹੁੰਦੇ ਆ। ਵੀਸੀ ਬਦਲ ਕੇ ਹਾਲੇ ਵੀ ਉਹੀ ਮਾਹੌਲ?
ਆਈਡੀਓਲੋਜੀ ਉਹੀ ਕੰਮ ਕਰ ਰਹੀ ਹੈ ਔਰ ਉਹਦੇ ਨਾਲੋਂ ਜ਼ਿਆਦਾ ਮਤਲਬ ਵੱਧ ਚੜ੍ਹ ਕੇ ਆਈ ਹੈ। ਪਿਛਲੇ ਵੀਸੀ ਦੀ ਇਹ ਗੱਲ ਹੁੰਦੀ ਸੀ ਵੀ ਉਹਨਾਂ ਦਾ ਜ਼ਿਆਦਾ ਧਿਆਨ ਖਾਣ ਪੀਣ ਵੱਲ ਹੁੰਦਾ ਸੀ, ਉਹਨਾਂ ਤੇ ਕਰਪਸ਼ਨ ਦੇ ਬਹੁਤ ਜ਼ਿਆਦਾ ਐਲੀਗੇਸ਼ਨ ਸੀ। ਮਤਲਬ ਆਈਡੀਓਲੋਜੀਕਲ ਲੈਵਲ ਤੇ ਮਤਲਬ ਵੀ ਜਿਹੜਾ ਮਨੂ ਸਮ੍ਰਿਤੀ ਨੂੰ ਲੈ ਕੇ ਵੀ ਇੱਥੇ ਦੂਜੀ ਕਲਾਸ ਐਗਜ਼ਿਸਟ ਨਹੀਂ ਕਰਨੀ ਚਾਹੀਦੀ, ਵੀ ਇੱਥੇ ਸਿਰਫ ਅਪਰ ਕਲਾਸ ਦਾ ਉਹ ਹੋਣਾ ਚਾਹੀਦਾ, ਵੀ ਇਹੋ ਜਿਹੇ ਉੱਤੋਂ ਸੈਂਟਰਲਾਈਜੇਸ਼ਨ ਵਾਲਾ ਜਿਹੜਾ ਇਹਨਾਂ ਨੇ ਮੁੱਦਾ ਫੜਿਆ ਹੋਇਆ ਬਹੁਤ ਅਹਿਮ ਵੀ।
ਕਿ ਜਿਸ ਤਰੀਕੇ ਨਾਲ ਕਹਿੰਦੇ ਨਹੀਂ ਹੁੰਦੇ ਕਿ ਜੇ ਕੋਈ ਰਣਨੀਤੀ ਵੱਡੇ ਲੈਵਲ ਤੇ ਘਟਣੀ ਹੈਗੀ ਹੈ ਤਾਂ ਉਹਦੀ ਤਿਆਰੀ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਪਹਿਲਾਂ ਸਿੱਖਿਆ ਅਦਾਰੇ ਜਿਹੜੇ ਨੇ ਉਹਨਾਂ ਨੂੰ ਟਾਰਗੇਟ ਕਰੋ।
ਸਾਡੀ ਬਣਤਰ ਇਦਾਂ ਦੀ ਹੈ, ਹਨਾ, ਜੋ ਸਮਾਜ 'ਚ ਕਿਉਂਕਿ ਜੋ ਜਾਤੀਵਾਦ ਨੇ ਮਤਲਬ ਦਲਿਤਾਂ ਤੇ ਪਛੜਿਆਂ ਦਾ ਹਾਲ ਕੀਤਾ, ਉਹਨਾਂ ਨੂੰ ਸਰੋਤਾਂ ਤੋਂ ਸਾਧਨਾਂ ਤੋਂ ਵਿਹੂਣੇ ਰੱਖਿਆ। ਉਸ ਤੋਂ ਬਾਅਦ ਜਦੋਂ ਸੋ ਕਾਲਡ ਸਾਡਾ ਮਾਡਰਨਾਈਜੇਸ਼ਨ ਬਣਿਆ ਨਾ, ਉਸ ਤੋਂ ਬਾਅਦ ਇੱਕ ਸਮਾਜ ਦੀ ਤਰੱਕੀ ਐਕਸਪੈਕਟ ਕੀਤੀ ਜਾ ਰਹੀ ਸੀ, ਉਮੀਦ ਕੀਤੀ ਜਾ ਰਹੀ ਸੀ ਵੀ ਡਿਵੈਲਪ ਹੋਣਗੇ, ਪਰ ਕਿਤੇ ਨਾ ਕਿਤੇ ਉਹ ਬਣਤਰ ਸਾਡੀ ਪੁਰਾਣੀ ਜਿਹੜੇ ਸਮਾਜ ਦੀ ਬਣਤਰ ਸੀਗੀ, ਟ੍ਰੈਡੀਸ਼ਨਲ ਹੈਗੀ ਹੈ, ਉਹਦੇ ਨਾਲ ਪ੍ਰਭਾਵਿਤ ਹੈਗੀ ਹੈ, ਤਾਂ ਉਹ ਚੀਜ਼ਾਂ ਹੀ ਟੁੱਟੀਆਂ ਨਹੀਂ ਚੰਗੀ ਤਰ੍ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਇਸ ਵਕਤ ਅਸੀਂ Punjab ਦੀ ਰਾਜਧਾਨੀ ਚੰਡੀਗੜ੍ਹ ਦੀ ਮੁੱਖ ਯੂਨੀਵਰਸਿਟੀ Punjab ਯੂਨੀਵਰਸਿਟੀ ਦੇ ਵਿੱਚ ਖੜ੍ਹੇ ਹਾਂ। ਅਕਸਰ ਇਹ ਚਰਚਾ ਰਹਿੰਦੀ ਹੈ ਕਿ ਇੱਥੇ ਉਹ ਨੌਜਵਾਨ ਪਹੁੰਚਦੇ ਨੇ ਜਿਹੜੇ ਕੁਝ ਵੱਖਰਾ ਕਰਨਾ ਚਾਹੁੰਦੇ ਨੇ, ਪਰ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਜਿਸ ਖਿੱਤੇ ਦੇ ਵਿੱਚੋਂ, ਜਿਸ ਯੂਨੀਵਰਸਿਟੀ ਦੇ ਵਿੱਚੋਂ ਨੌਜਵਾਨਾਂ ਨੇ ਪੜ੍ਹ ਕੇ ਦੇਸ਼ ਦਾ ਭਵਿੱਖ ਬਦਲਣਾ ਹੈਗਾ, ਉਹਨਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਹੈਗੀ ਆ। ਪਿਛਲੇ 35 ਦਿਨਾਂ ਤੋਂ Punjab ਯੂਨੀਵਰਸਿਟੀ ਦੇ ਵਿੱਚ ਵੀਸੀ ਦਫ਼ਤਰ ਦੇ ਬਾਹਰ ਇੱਕ ਧਰਨਾ ਚੱਲ ਰਿਹਾ ਹੈ ਤੇ ਹੈਰਾਨੀ ਦੀ ਗੱਲ ਇਹ ਹੈ ਕਿ 35 ਦਿਨ ਹੋ ਗਏ ਤੇ ਹਾਲੇ ਤੱਕ ਇਹਨਾਂ ਦੀ ਆਵਾਜ਼ ਜਿਹੜੀ ਹੈ ਉਹ ਸੁਣੀ ਨਹੀਂ ਜਾ ਰਹੀ। ਸਾਡੇ ਨਾਲ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਜਿਹੜੇ ਲੰਮੇ ਸਮੇਂ ਤੋਂ ਵੱਖ-ਵੱਖ ਮਸਲਿਆਂ ਨੂੰ ਲੈ ਕੇ ਆਵਾਜ਼ ਚੁੱਕਦੇ ਰਹੇ ਨੇ, ਮੌਜੂਦ ਨੇ। ਗੱਲਬਾਤ ਕਰਕੇ ਸਮਝਾਂਗੇ ਕਿ ਆਖਿਰਕਾਰ 35 ਦਿਨਾਂ ਦੇ ਵਿੱਚ ਕੋਈ ਆਵਾਜ਼ ਨਹੀਂ ਸੁਣੀ ਗਈ, ਕੀ ਮਸਲਾ ਹੈਗਾ। ਬਈ ਸਭ ਤੋਂ ਪਹਿਲਾਂ ਤਾਂ 35 ਦਿਨ ਹੋ ਗਏ, ਆਪਣੇ ਆਪ ਦੇ ਵਿੱਚ ਇਹ ਲੰਮਾ ਸੰਘਰਸ਼ ਹੁੰਦਾ ਜਾ ਰਿਹਾ ਹੈਗਾ। ਪਹਿਲਾਂ ਤਾਂ ਇਹ ਸੀਗਾ ਵੀ ਕੁਝ ਦਿਨਾਂ ਦੇ ਵਿੱਚ ਆਵਾਜ਼ ਸੁਣ ਲਈ ਜਾਊਗੀ, ਪਰ ਉਸ ਤਰੀਕੇ ਨਾਲ ਰਿਸਪਾਂਸ ਨਹੀਂ ਮਿਲਿਆ। ਮਸਲਾ ਕੀ ਹੈਗਾ, ਕਿੱਥੇ ਆਵਾਜ਼ ਰੁਕੀ ਹੋਈ ਹੈ? ਰਿਜ਼ਰਵੇਸ਼ਨ ਦਾ ਮਸਲਾ ਲਗਾਤਾਰ ਚੱਲ ਰਿਹਾ ਸੀਗਾ, ਹੁਣ ਕੀ ਭਰੋਸਾ ਮਿਲਿਆ ਜਾਂ ਕੀ ਕਹਿ ਰਹੇ ਨੇ ਪ੍ਰਸ਼ਾਸਨ ਦੇ ਮੈਂਬਰ?
ਮਤਲਬ 4 ਅਪ੍ਰੈਲ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ ਮੈਮੋਰੈਂਡਮ ਦਿੱਤੇ ਨੇ। ਮਾਮਲਾ ਇਸ ਤਰੀਕੇ ਨਾਲ ਸ਼ੁਰੂ ਹੋਇਆ ਕਿ Punjab ਯੂਨੀਵਰਸਿਟੀ ਦੇ ਵਿੱਚ 102 ਪੋਸਟਾਂ, ਤਿੰਨ ਐਡਵਰਟਾਈਜ਼ਮੈਂਟਾਂ ਦੇ ਵਿੱਚ ਰਿਕਰੂਟਮੈਂਟ ਨਿਕਲੀ ਆ। ਉਹਦੇ ਵਿੱਚ BC OBC reservation ਜਿਹੜੀ ਹੈਗੀ ਆ, ਉਹ 0% ਹੈ, ਜਿਹੜੀ ਕਿ ਸਿੱਧੀ ਸਿੱਧੀ ਕਨਸਟੀਟਿਊਸ਼ਨ ਦੀ ਵਾਇਓਲੇਸ਼ਨ ਹੈ। ਤਾਂ ਅਸੀਂ ਬਾਰ-ਬਾਰ ਇਹਨਾਂ ਨੂੰ ਇਹ ਚੇਤਾਉਂਦੇ ਰਹੇ ਹਾਂ ਵੀ ਇਹ ਜਿਹੜੀ ਤੁਸੀਂ ਵਾਇਓਲੇਸ਼ਨ ਕਰ ਰਹੇ ਹੋ, ਇਹ ਬਿਲਕੁਲ ਕਨਸਟੀਟਿਊਸ਼ਨ ਦੇ ਖਿਲਾਫ ਆ। ਇਹ ਕਹਿੰਦੇ ਸਾਡੇ ਕੈਲੰਡਰ 'ਚ ਨਹੀਂ ਹੈਗਾ ਸੀਗਾ, ਕੈਲੰਡਰ ਚੇਂਜ ਕਰ ਦਿਓ। ਲੇਕਿਨ Punjab ਯੂਨੀਵਰਸਿਟੀ ਦਾ ਜਿਹੜਾ ਪ੍ਰਸ਼ਾਸਨ ਆ, ਉਹ ਬਿਲਕੁਲ ਐਡਮੈਂਟ ਹੈ ਕਿ ਅਸੀਂ ਬਿਨਾਂ ਸਹੀ ਰਿਜ਼ਰਵੇਸ਼ਨ ਲਾਗੂ ਕੀਤੇ ਭਰਤੀਆਂ ਕਰਨੀਆਂ। ਹੁਣ ਉਹ ਸਾਨੂੰ ਨਹੀਂ ਸਮਝ ਆ ਰਿਹਾ ਕਿ ਕੀ ਸੈਟਿੰਗ ਆ, ਕਿੱਥੇ ਪਹਿਲਾਂ ਸੈਟਿੰਗ ਹੋਈ ਆ। ਸ਼ਾਇਦ ਰਿਜ਼ਰਵੇਸ਼ਨ ਪਾਲਿਸੀ ਲਾਗੂ ਕਰਨ ਦੇ ਨਾਲ ਉਹ ਸੈਟਿੰਗ ਹਿੱਲ ਜੇਗੀ।
ਇੱਕ ਬੜੀ ਅਹਿਮ ਚੀਜ਼ ਹੈ ਕਿ ਜਦੋਂ ਸਰਕਾਰਾਂ ਬਣਨੀਆਂ ਹੁੰਦੀਆਂ, ਉਸ ਤੋਂ ਪਹਿਲਾਂ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਹਰੇਕ ਤਬਕੇ ਦਾ ਖਿਆਲ ਰੱਖਾਂਗੇ, ਜਿਹੜਾ ਵੀ ਤਬਕਾ, ਜਿਹੜਾ ਛੋਟਾ ਤਬਕਾ, ਉਹਨੂੰ ਉਹਦੀਆਂ ਬਣਦਾ ਮਾਣ ਤਾਣ ਦਿੱਤਾ ਜਾਊਗਾ, ਜਿਹੜੇ ਵੱਡੇ ਨੇ ਉਹਨਾਂ ਦਾ ਆਪਣੇ ਹਿਸਾਬ ਨਾਲ। ਸਰਕਾਰਾਂ ਬਦਲਣ ਤੋਂ ਬਾਅਦ ਲੱਗਦਾ ਨਹੀਂ ਕਿ ਮਸਲੇ ਬਦਲ ਜਾਂਦੇ ਨੇ, ਆਵਾਜ਼ ਬਦਲ ਜਾਂਦੀ ਹੈ ਜਾਂ ਉਹਨਾਂ ਦਾ ਤਰੀਕਾ ਸੋਚਣ ਦਾ ਬਦਲ ਜਾਂਦਾ ਹੈ?
ਮਤਲਬ ਤੁਸੀਂ ਦੇਖੋ, ਅੱਜ ਜਦੋਂ ਇਲੈਕਸ਼ਨ ਲੜੇ ਜਾ ਰਹੇ ਨੇ ਤਾਂ ਪੂਰੇ ਇੰਡੀਆ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਕਾਸਟ ਸੈਂਸਸ ਹੋਣਾ ਚਾਹੀਦਾ, ਕਿ ਸਾਨੂੰ ਇਹ ਘੱਟੋ ਘੱਟ ਇਹ ਤਾਂ ਪਤਾ ਹੋਵੇ ਕਿ ਇਹਦੀ ਆਬਾਦੀ ਕਿੰਨੀ ਆ। ਤਾਂ ਅਸੀਂ ਵੀ Punjab ਯੂਨੀਵਰਸਿਟੀ ਦੇ ਵਿੱਚ SFS ਵੱਲੋਂ ਇਹ ਡਿਮਾਂਡ ਲਗਾਤਾਰ ਉਠਾ ਰਹੇ ਹਾਂ ਕਿ Punjab ਯੂਨੀਵਰਸਿਟੀ Punjab ਦੀ ਆ, Punjab ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਇਹ ਯੂਨੀਵਰਸਿਟੀ ਆ, ਪਹਿਲਾ ਹੱਕ Punjab ਦਾ। ਲੇਕਿਨ Punjab ਦੇ ਵਿੱਚੋਂ ਵੀ ਕਿਹੜੇ ਸੈਕਸ਼ਨ ਦੀ ਗੱਲ ਕਰੀਏ ਅਸੀਂ ਵੀ Punjab ਦੇ ਵਿੱਚ ਜਿਹੜਾ ਦਲਿਤ ਤੇ ਪਛੜਿਆ ਤਬਕਾ, ਜਿਹਦੀ ਆਬਾਦੀ 65% ਤੋਂ ਵੀ ਜ਼ਿਆਦਾ, ਉਹਦੀ ਰਿਪਰੈਜ਼ੈਂਟੇਸ਼ਨ Punjab ਯੂਨੀਵਰਸਿਟੀ ਦੇ ਵਿੱਚ ਘੱਟ ਕਿਉਂ ਆ? ਮਤਲਬ ਕਿਉਂ Punjab ਯੂਨੀਵਰਸਿਟੀ ਦਾ ਜਿਹੜਾ ਜਾਤੀਵਾਦੀ ਪ੍ਰਸ਼ਾਸਨ ਆ, ਉਹ ਰਿਜ਼ਰਵੇਸ਼ਨ ਨੂੰ ਘੱਟ ਕਰਕੇ ਜਿਹੜੀ ਸੈਂਟਰ ਤੇ ਸਟੇਟ ਆ ਉਹਦੇ ਵਿੱਚੋਂ ਘੱਟ ਮਿਨੀਮਮ ਲਾਗੂ ਕਰਦਾ ਤੇ BC OBC zero ਹੀ ਲਾਗੂ ਕਰਦਾ ਰਿਕਰੂਟਮੈਂਟ 'ਚ? ਤਾਂ ਇਹ ਜਿਹੜਾ ਜਾਤ ਪਾਤ ਦਾ ਕੀੜਾ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਦਿਮਾਗਾਂ 'ਚ ਘੁੰਮ ਰਿਹਾ। ਮਤਲਬ ਇੱਥੇ ਦੇ ਟੀਚਰ ਵੀ ਆਮ ਤੌਰ ਤੇ ਮੀਟਿੰਗਾਂ ਹੋ ਰਹੀਆਂ, ਲਗਾਤਾਰ ਗੱਲਬਾਤ ਹੋ ਰਹੀ ਆ, ਉਹ ਇੱਕ ਟੀਚਰ ਬੁਲਾ ਕੇ ਮੈਨੂੰ ਗੱਲ ਕਰ ਰਿਹਾ ਕਿ ਦੇਖੋ ਛੱਡੋ ਪਰੇ, ਕਈ ਵਾਰੀ ਜ਼ਿੰਦਗੀ 'ਚ ਕੰਪਰੋਮਾਈਜ਼ ਵੀ ਕਰਨੇ ਪੈਂਦੇ, ਇਸ ਤਰੀਕੇ ਦੀਆਂ ਗੱਲਾਂ ਕਰ ਰਹੇ ਨੇ। ਤਾਂ ਸਾਡੇ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਜਿੱਥੇ ਕਾਸਟ ਡਿਸਕ੍ਰਿਮੀਨੇਸ਼ਨ ਦੇ ਉੱਪਰ ਗੱਲ ਹੋਣੀ ਚਾਹੀਦੀ ਹੈ, ਇੱਕ ਸੰਵੇਦਨਸ਼ੀਲ ਮਾਹੌਲ ਬਣਨਾ ਚਾਹੀਦਾ ਕਿ ਜਿਹੜਾ ਜਾਤ ਪਾਤ ਆ ਉਹ ਸਮਾਜ ਦੇ ਵਿੱਚ ਐਗਜ਼ਿਸਟ ਕਰਦਾ, ਯੂਨੀਵਰਸਿਟੀ ਉਹਨੂੰ ਹੈਂਡਲ ਕਰਨ ਦੇ ਲਈ ਇੱਕ ਸੰਵੇਦਨਸ਼ੀਲ ਡਾਇਲੌਗ ਚਲਾਏਗੀ, ਇੱਥੇ ਦਲਿਤਾਂ ਤੇ ਪਛੜੇ ਤਬਕਿਆਂ ਦੀ ਗੱਲ ਤੁਰੇਗੀ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਦੀ ਗੱਲ ਕਰੇਗੀ ਕਿ ਕੀ ਪ੍ਰੋਬਲਮਸ ਕੀ ਨੇ, ਕਿ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਦਾ ਸਵਾਲ ਅੱਜ ਤੱਕ ਹੱਲ ਕਿਉਂ ਨਹੀਂ ਹੋਇਆ। ਤਾਂ ਇਹ ਯੂਨੀਵਰਸਿਟੀ ਦੀ ਉਹ ਸਪੇਸ ਆ ਜਿੱਥੇ ਕਾਸਟ ਰਿਜ਼ਰਵੇਸ਼ਨ ਜਿਹੜੀ ਹੈਗੀ ਆ ਉਹਨੂੰ ਲਗਾਤਾਰ ਵਾਇਓਲੇਟ ਕਰ ਰਹੇ ਨੇ।
ਜੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਤੁਸੀਂ ਵਿਦਿਆਰਥੀ ਹੋ, ਤੁਸੀਂ ਆਪਣੇ ਤੌਰ ਤੇ ਐਨਾਲਿਸਿਸ ਕੀਤਾ ਹੋਣਾ ਹੈ ਕਿ ਕਿੰਨੇ ਕੁ ਵਿਦਿਆਰਥੀ ਇੱਥੇ SC ਜਾਂ BC ਜਿਹੜੇ ਜਿਨ੍ਹਾਂ ਨੂੰ ਰਿਜ਼ਰਵੇਸ਼ਨ ਬਣਦੀ ਹੈ, ਜਿਨ੍ਹਾਂ ਦਾ ਹੱਕ ਬਣਦਾ ਹੈਗਾ, ਕਿੰਨੇ ਕੁ ਵਿਦਿਆਰਥੀ ਹੈ ਤੇ ਉਸ ਹਿਸਾਬ ਨਾਲ ਕਿੰਨਾ ਕੁ ਕੋਟਾ ਬਣ ਜਾਂਦਾ ਜਿਹੜੀ ਤੁਸੀਂ ਰਿਜ਼ਰਵੇਸ਼ਨ ਦੀ ਗੱਲ ਕਰ ਰਹੇ ਹੋ ਕਿ ਇੱਥੇ ਜਿਹੜਾ ਤਬਕਾ ਹੈਗਾ, ਜਿਹੜਾ ਮੁਲਾਜ਼ਮ ਵਰਗ ਹੈਗਾ ਜਾਂ ਜਿਹੜੇ ਹੋਰ ਅਹੁਦਿਆਂ ਤੇ ਬੈਠੇ ਲੋਕ ਹੈਗੇ, ਉਹਨਾਂ ਦੇ ਵਿੱਚ ਇੰਨੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ। ਕਿੰਨਾ ਕੁ ਤੁਹਾਨੂੰ ਲੱਗਦਾ ਅੰਦਾਜ਼ਾ ਹੈਗਾ, ਕਿੰਨਾ ਕੁ ਟੋਟਲ ਇਸ ਵੇਲੇ ਇੱਥੇ ਲੋਕ ਹੈਗੇ ਨੇ?
ਨਹੀਂ, ਦੇਖੋ, ਹੁਣ ਜਿਹੜਾ BC OBC reservation ਦਾ ਜ਼ੀਰੋ ਹੀ ਆ, ਉਹਦਾ ਅੰਦਾਜ਼ਾ ਤੁਸੀਂ ਕਿਵੇਂ ਲਗਾਓਗੇ? ਤਾਂ ਉਹ ਜ਼ੀਰੋ ਤੋਂ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ। ਤੇ ਬਾਕੀ ਜਿਹੜੀ ਟੀਚਰਾਂ ਦੀ ਰਿਕਰੂਟਮੈਂਟ ਦਾ ਰੋਸਟਰ ਵੀ ਪਾਇਆ ਹੋਇਆ ਉਹਨਾਂ ਨੇ, ਤਾਂ ਉਹਦੇ ਵਿੱਚ ਵੀ ਬਹੁਤ ਘੱਟ ਰਿਪਰੈਜ਼ੈਂਟੇਸ਼ਨ ਆ। ਮਤਲਬ ਸਭ ਤੋਂ ਮੈਕਸੀਮਮ ਜਿਹੜੀ ਦਲਿਤਾਂ ਦੀ ਤੇ ਪਛੜਿਆਂ ਦੀ ਰਿਪਰੈਜ਼ੈਂਟੇਸ਼ਨ ਆ, ਉਹ ਡੀ ਗ੍ਰੇਡ ਡੀ ਜਿਹੜੀ ਕਲਾਸ ਜੌਬ ਨੇ ਉਹਦੇ ਵਿੱਚ ਨੇ। ਮਤਲਬ ਜਿਹੜੇ ਕੰਟਰੈਕਟ ਤੇ ਮਾਲੀ ਆ, ਕੋਈ ਸਫਾਈ ਕਰ ਰਿਹਾ, ਉਹਨਾਂ ਦੇ ਵਿੱਚ ਉਹਨਾਂ ਦੀ ਜ਼ਿਆਦਾ ਰਿਪਰੈਜ਼ੈਂਟੇਸ਼ਨ ਹੈ। ਲੇਕਿਨ ਜਿਹੜੀਆਂ ਏ ਗ੍ਰੇਡ ਦੀਆਂ ਪੋਸਟਾਂ ਨੇ ਜਾਂ ਐਡਮਿਸ਼ਨ ਹੈ, ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਬਹੁਤ ਜ਼ਿਆਦਾ ਨਿਗੁਣੀ ਆ। ਮਤਲਬ ਇਹ ਇੱਥੇ ਦੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਮਤਲਬ ਬਣਦਾ ਕਿ ਜਿਹੜਾ ਸਾਡਾ ਹੱਕ ਆ, ਉਹਨੂੰ ਬਹਾਲ ਕੀਤਾ ਜਾਵੇ।
ਬਾਈ, ਕੀ ਨਾਮ ਤੁਹਾਡਾ?
ਮੇਰਾ ਰਿਮਲਜੋਤ ਸਿੰਘ ਆ। ਮੈਂ
ਰਿਮਲ, ਕਿੰਨਾ ਸਮਾਂ ਹੋ ਗਿਆ ਸੰਘਰਸ਼ ਕਰਦਿਆਂ ਨੂੰ? ਪਹਿਲਾਂ ਵੀ ਇਹੀ ਆਵਾਜ਼ ਪਹਿਲਾਂ ਵੀ ਉੱਠਦੀ ਰਹੀ ਹੈ ਕਿ ਜਿਹੜਾ ਹੇਠਲਾ ਤਬਕਾ ਹੈਗਾ, ਉਹਦੇ ਨਾਲ ਇਦਾਂ ਧੱਕੇਸ਼ਾਹੀ ਨਾ ਕੀਤੀ ਜਾਵੇ। ਪਹਿਲਾਂ ਵੀ ਧਰਨੇ ਤੁਹਾਨੂੰ ਅਲੱਗ-ਅਲੱਗ ਮਸਲਿਆਂ ਤੇ ਲਾਉਣੇ ਪਏ ਆ। ਕੀ ਲੱਗਦਾ ਕਿ ਪ੍ਰਸ਼ਾਸਨ ਸੋਚ ਨਹੀਂ ਰਿਹਾ ਇਸ ਬਾਰੇ ਕਿ ਲੋਕ ਜਿਹੜੇ ਬੈਠੇ ਨੇ ਇਹਨਾਂ ਦੀ ਆਵਾਜ਼ ਸੁਣੀ ਜਾਵੇ, ਰਿਜ਼ਰਵੇਸ਼ਨ ਜਿਹੜਾ ਇੱਕ ਗੰਭੀਰ ਮਸਲਾ ਹੈਗਾ, ਉਹਦੇ ਬਾਰੇ ਚਰਚਾ ਕਰਕੇ ਮਸਲੇ ਨੂੰ ਸੁਲਝਾ ਲਿਆ ਜਾਵੇ? ਕੋਈ ਚਿੰਤਨ ਨਹੀਂ ਹੈਗਾ ਉਹਨਾਂ ਨੂੰ ਇਸ ਬਾਰੇ?
ਇਹ ਜੀ, ਇਹ ਤੇ ਇਸ ਗੱਲ ਤੋਂ ਸਪਸ਼ਟ ਹੋ ਗਿਆ ਨਾ ਵੀ ਜਦੋਂ ਤੁਸੀਂ ਜ਼ੀਰੋ ਰਿਪਰੈਜ਼ੈਂਟੇਸ਼ਨ ਕਿਸੇ ਸੈਕਸ਼ਨ ਨੂੰ ਦੇ ਰਹੇ ਹੋ, ਜਿਹਦੀ ਸਟੇਟ ਦੇ ਹਿਸਾਬ ਨਾਲ 12% ਬਣਦੀ ਹੈ ਰਿਜ਼ਰਵੇਸ਼ਨ, ਇਹਦਾ ਮਤਲਬ ਤੁਸੀਂ ਉਹਨਾਂ ਬਾਰੇ ਸੋਚ ਹੀ ਨਹੀਂ ਰਹੇ। ਦੂਜੀ ਗੱਲ ਵੀ ਸਟੂਡੈਂਟ ਬਾਰੇ ਬਿਲਕੁਲ ਨਹੀਂ ਸੋਚਦੇ, ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਇਹ ਗੱਲ ਹੁੰਦੀ ਆ ਵੀ ਤੁਸੀਂ ਹਾਂਜੀ ਜੀ ਤੁਹਾਡੇ ਰਾਈਟ ਦੀ ਗੱਲ ਆ, ਤੁਸੀਂ ਪ੍ਰੋਟੈਸਟ ਤੇ ਬੈਠੇ ਹੋ, ਤੇ ਸਾਨੂੰ ਟੀਚਰਾਂ ਕੀਤੀਆਂ ਜਾਂਦੇ, ਕਿੰਨੇ ਕੁ ਬੰਦੇ ਆ, ਸੈਨੇਟਰ ਕੋਈ ਵਿੱਚ ਮਿਡਲਿੰਗ ਕਰਨ ਹੁੰਦਾ, ਉਹ ਟੀਚਰਾਂ ਕਰਦੇ ਨੇ ਵੀ ਅਸੀਂ ਤੇ ਜੀ ਇੰਨੇ ਇੰਨੇ ਹਜ਼ਾਰ ਬੰਦਾ ਲੈ ਕੇ ਆਉਂਦੇ ਸੀਗੇ। ਤੇ ਉਹ ਹਜ਼ਾਰ ਬੰਦਾ ਲੈ ਕੇ ਕਾਹਦੇ ਲਈ ਆਉਂਦੇ ਸੀਗੇ ਜੀ? ਉੱਥੇ ਸਟੂਸੀ ਤੇ ਵਾਟਰ ਕੂਲਰ ਲਵਾ ਦਈਏ, ਰੋਟੀ ਦੀ ਆਹ ਕਰ ਦਈਏ, ਵੀ 30 40 ਸਾਲ ਹੋ ਗਏ, ਸਿਰਫ ਉੱਥੇ ਤੱਕ ਉਹਨਾਂ ਦੀ ਸਿਆਸਤ ਹੈਗੀ ਆ। ਅਸੀਂ ਬੈਠਿਆਂ ਨੂੰ ਇੱਥੇ 23 24 ਦਿਨ ਅੱਜ ਹੋ ਚੱਲੇ ਨੇ, 40 ਡਿਗਰੀ ਦਾ ਟੈਂਪਰੇਚਰ ਆ, ਮੱਛਰ ਇੱਥੇ ਬੁਰੇ ਹਾਲ ਹੁੰਦੇ ਆ, ਲੂ ਦੇਖੋ ਕਿੰਨੀ ਚੱਲਦੀ ਆ। ਕੋਈ ਉਹਨਾਂ ਦਾ ਮਸਲਾ ਨਹੀਂ ਹੈਗਾ, ਨਾ ਉਹ ਡਾਇਲੋਗ ਕਰ ਰਹੇ। ਇਹ ਤੁਸੀਂ ਖਾਸ ਗੱਲ ਨੋਟ ਕਰਨ ਵਾਲੀ ਹੈ ਕਿ ਸਾਨੂੰ ਹਰ ਵਾਰ ਪ੍ਰੋਟੈਸਟ ਦੀ ਕਾਲ ਦੇਣੀ ਪੈਂਦੀ ਹੈ ਡਾਇਲੋਗ ਕਰਨ ਵਾਸਤੇ, ਔਰ ਇਹ ਡਾਇਲੋਗ ਨਹੀਂ ਕਰਦੇ। ਜਦੋਂ ਪ੍ਰੋਟੈਸਟ ਕਰੀਦਾ, ਉਹਦੇ ਤੇ ਫਿਰ ਸਾਨੂੰ ਹਰਾਸ ਕੀਤਾ ਜਾਂਦਾ। ਮਿਸਾਲ ਦੇ ਤੌਰ ਤੇ ਪਿਛਲੇ 5 ਦਿਨ ਪਹਿਲਾਂ ਇਹਨਾਂ ਨੇ 8 ਜਾਣਿਆਂ ਨੂੰ ਮਤਲਬ 1 ਮਹੀਨੇ ਵਾਸਤੇ ਸਸਪੈਂਡ ਕਰਤਾ। ਨਾ ਉਹ ਯੂਨੀਵਰਸਿਟੀ ਆ ਸਕਦੇ ਆ, ਨਾ ਆਪਣੇ ਡਿਪਾਰਟਮੈਂਟ ਜਾ ਸਕਦੇ, ਈਵਨ ਕਿ ਉਹ ਪੇਪਰ ਵਿੱਚ ਨਹੀਂ ਬਹਿ ਸਕਦੇ। ਈਵਨ ਕਿ ਪੇਪਰ 'ਚ ਬਹਿਣਾ ਇੱਕ ਕ੍ਰਿਮੀਨਲ ਨੂੰ ਵੀ ਰਾਈਟ ਹੁੰਦਾ ਆ ਵੀ ਈਵਨ ਉਹ ਜੇਲ੍ਹ 'ਚੋਂ ਵੀ ਪਰਮਿਸ਼ਨ ਲੈ ਕੇ ਆਣ ਕੇ ਤੇ ਪੇਪਰ ਦੇ ਸਕਦਾ। ਜਿਹੜੇ ਬੱਚੇ ਆਪਣਾ ਮਤਲਬ ਕਿ ਡੈਮੋਕ੍ਰੈਟਿਕ ਰਾਈਟ ਨੂੰ ਅਸਰਟ ਕਰ ਰਹੇ ਇੱਥੇ ਬੈਠੇ, ਉਹਨਾਂ ਨੂੰ ਫਰਮਾਨ ਜਾਰੀ ਕੀਤਾ ਗਿਆ ਕਿ ਤੁਸੀਂ 1 ਮਹੀਨੇ ਵਾਸਤੇ ਪੇਪਰ ਨਹੀਂ ਦੇ ਸਕਦੇ।
ਯਾਨੀ ਕਿ ਦਬਿਸ਼ ਬਣਾ ਰਹੇ ਆ ਕਿ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ, ਚੱਕ ਲਓ, ਨਹੀਂ ਤਾਂ ਫਿਰ ਤੁਹਾਡਾ ਇਹ ਹਾਲ ਹੋਊ।
ਬਿਲਕੁਲ ਬੇਸਲੈਸ ਐਲੀਗੇਸ਼ਨ। ਤੁਸੀਂ ਮੰਨੋਗੇ, ਜਿਹੜੇ ਸਸਪੈਂਸ਼ਨ ਆਰਡਰ ਆਏ ਸੀ, ਉਹ ਇਸ ਆਧਾਰ ਤੇ ਆਏ ਜੀ, 8 ਬੱਚਿਆਂ ਨੇ ਉਸ ਦਿਨ ਪ੍ਰੋਟੈਸਟ ਕੀਤਾ, ਜਿਨ੍ਹਾਂ ਨੂੰ ਪੁਲਿਸ ਚੱਕ ਕੇ ਲੈ ਗਈ, ਪੁਲਿਸ ਨੇ ਇਹਨਾਂ ਤੇ DDR ਕੱਟੀ, ਇਸ ਕਰਕੇ ਇਹਨਾਂ ਨੇ ਮਿਸਕੰਡਕਟ ਕੀਤਾ। ਡਿਪਾਰਟਮੈਂਟਾਂ ਤੇ ਦਬਾਅ ਬਣਾਇਆ ਕਿ ਜੈਕ ਦੇ ਥਰੂ ਕਿ ਚੇਅਰਪਰਸਨ ਆਪਣੇ ਬਿਹਾਫ ਤੇ ਇਹਨਾਂ ਨੂੰ ਕੱਢੋ। ਸਾਰੇ ਚੇਅਰਪਰਸਨ ਨੇ ਸਾਰੇ ਬੱਚਿਆਂ ਬਾਰੇ ਪੋਜ਼ਿਟਿਵ ਰਿਵਿਊ ਦੇ ਕੇ ਭੇਜੇ ਕਿ ਇੱਕ ਤੇ ਉਹਨਾਂ ਦੀ ਜਿਊਰੀਡਿਕਸ਼ਨ 'ਚ ਨਹੀਂ ਹੁੰਦੇ, ਜਾਂ ਕਮੇਟੀਆਂ ਦਾ ਇਹ ਕੰਮ ਨਹੀਂ ਹੈ। ਫਿਰ ਵੀ ਬੱਚਿਆਂ ਦਾ ਕੋਈ ਡਿਪਾਰਟਮੈਂਟ 'ਚ ਮਿਸਕੰਡਕਟ ਨਹੀਂ ਹੈਗਾ, ਆਪਣੇ ਰਾਈਟ ਲਈ ਬੈਠੇ। ਫਿਰ ਇਹਨਾਂ ਨੇ ਡਾਇਰੈਕਟਲੀ ਜਿਹੜਾ ਆਪਣੇ ਬਿਹਾਫ ਤੇ ਵੀ ਜੀ DDR ਕੱਟੀ ਗਈ ਆ, ਇਸ ਕਰਕੇ ਇਹਨਾਂ ਨੂੰ ਜਿਹੜਾ ਮਿਸਕੰਡਕਟ ਤੇ ਉਹ ਕੀਤਾ।
ਇੱਕ ਬੜੀ ਅਹਿਮ ਚੀਜ਼ ਹੈ ਕਿ ਪਹਿਲਾਂ ਤਾਂ ਪਿਛਲੇ ਵੀਸੀ ਨੂੰ ਲੈ ਕੇ ਬੜੇ ਸਵਾਲ ਉੱਠਦੇ ਰਹੇ ਕਿ ਵੀਸੀ ਸਿੱਧੇ ਤੌਰ ਤੇ ਇੱਕ ਅਲੱਗ ਸੋਚ ਜਿਹੜੀ ਆ ਉਹ ਇਸ ਯੂਨੀਵਰਸਿਟੀ ਤੇ ਥੋਪਣਾ ਚਾਹੁੰਦੇ ਆ। ਵੀਸੀ ਬਦਲ ਕੇ ਹੱਲੇ ਵੀ ਉਹੀ ਮਾਹੌਲ?
ਬਿਲਕੁਲ ਜੀ, ਇਹ ਤੇ ਮਤਲਬ ਇਹਦੇ 'ਚ ਤਾਂ ਕੋਈ ਦੋ ਰਾਏ ਵਾਲੀ ਗੱਲ ਹੀ ਨਹੀਂ ਹੈ। ਆਈਡੀਓਲੋਜੀ ਉਹੀ ਕੰਮ ਕਰ ਰਹੀ ਹੈ ਔਰ ਉਹਦੇ ਨਾਲੋਂ ਜ਼ਿਆਦਾ ਮਤਲਬ ਵੱਧ ਚੜ੍ਹ ਕੇ ਆਈ ਹੈ। ਪਿਛਲੇ ਵੀਸੀ ਦੀ ਇਹ ਗੱਲ ਹੁੰਦੀ ਸੀਗੀ ਵੀ ਉਹਨਾਂ ਦਾ ਜ਼ਿਆਦਾ ਧਿਆਨ ਖਾਣ ਪੀਣ ਵੱਲ ਹੁੰਦਾ ਸੀ, ਉਹਨਾਂ ਤੇ ਕਰਪਸ਼ਨ ਦੇ ਬਹੁਤ ਜ਼ਿਆਦਾ ਐਲੀਗੇਸ਼ਨ, ਉੱਥੋਂ ਤੱਕ ਫਿਰ ਠੀਕ ਸੀਗਾ। ਇਹ ਮਤਲਬ ਇਹ ਤੇ ਕਰਪਸ਼ਨ ਨੂੰ ਛੱਡ ਕੇ ਮਤਲਬ ਆਈਡੀਓਲੋਜੀਕਲ ਲੈਵਲ ਤੇ ਮਤਲਬ ਵੀ ਜਿਹੜਾ ਮਨੂ ਸਮ੍ਰਿਤੀ ਨੂੰ ਲੈ ਕੇ ਵੀ ਇੱਥੇ ਦੂਜੀ ਕਲਾਸ ਐਗਜ਼ਿਸਟ ਨਹੀਂ ਕਰਨੀ ਚਾਹੀਦੀ, ਵੀ ਇੱਥੇ ਸਿਰਫ ਅਪਰ ਕਲਾਸ ਦਾ ਉਹ ਹੋਣਾ ਚਾਹੀਦਾ, ਵੀ ਇਹੋ ਜਿਹੇ ਉੱਤੋਂ ਸੈਂਟਰਲਾਈਜੇਸ਼ਨ ਵਾਲਾ ਜਿਹੜਾ ਇਹਨਾਂ ਨੇ ਮੁੱਦਾ ਫੜਿਆ ਹੋਇਆ ਬਹੁਤ ਅਹਿਮ, ਵੀ Punjab ਯੂਨੀਵਰਸਿਟੀ ਨੂੰ ਗਾਹੇ ਬਿਗਾਹੇ ਕਿਸੇ ਬਹਾਨੇ ਜਿਹੜਾ ਕਿ ਉਹ ਸੈਂਟਰਲਾਈਜ਼ ਕੀਤਾ ਜਾਵੇ ਵੀ।
ਬਾਈ, ਕੀ ਨਾਮ ਤੁਹਾਡਾ?
ਅਰਸ਼ਦੀਪ।
ਅਰਸ਼, ਕੀ ਆਪਾਂ ਉਹ ਆਵਾਜ਼ ਨਹੀਂ ਬੁਲੰਦ ਉਸ ਤਰੀਕੇ ਨਾਲ ਕਰ ਸਕੇ ਕਿ ਜਿਹੜੀ ਹਲੇ ਤੱਕ ਉਹਨਾਂ ਤੇ ਕੋਈ ਅਸਰ ਨਹੀਂ ਹੋ ਰਿਹਾ ਜਾਂ ਕਿਸੇ ਤਬਕੇ ਦਾ ਸਾਥ ਨਹੀਂ ਮਿਲ ਰਿਹਾ? ਕੀ ਕਾਰਨ ਕੀ ਨੇ ਕਿ ਹਲੇ ਤੱਕ ਉਹਨਾਂ ਨੂੰ ਇਹ ਇਸ ਚੀਜ਼ ਦਾ ਕੋਈ ਅਸਰ ਨਹੀਂ ਕਿ ਇੰਨੇ ਦਿਨਾਂ ਤੋਂ, 35 ਦਿਨਾਂ ਤੋਂ ਇਹ ਨੌਜਵਾਨ ਇੱਥੇ ਬੈਠੇ ਨੇ, ਉਹਨਾਂ ਨੂੰ ਇਲਮ ਨਹੀਂ ਹੈਗਾ ਇਸ ਗੱਲ ਦਾ ਜਾਂ ਉਹ ਬੇਫਿਕਰ ਆ ਕਿ ਇਹਨਾਂ ਦੇ ਨਾਲ ਕੌਣ ਖੜਨਾ ਹੈਗਾ?
ਹਾਂਜੀ, ਦੇਖੀਏ ਜੇ ਸਾਡੇ ਉੱਚ ਸਿੱਖਿਆ ਦੇ ਅਦਾਰੇ ਹੈਗੇ ਆ ਜਾਂ ਬਾਕੀ ਸੰਸਥਾਨ ਵੀ ਹੈ, ਉਹਦੇ 'ਚ ਉੱਚ ਜਾਤੀ ਜੇ ਅਖੌਤੀ ਕਹਿੰਦੇ ਆਪਾਂ, ਉਹਨਾਂ ਗਲਬਾ ਬਣਿਆ ਹੋਇਆ ਹੈ। ਜਦੋਂ ਅਸੀਂ ਇਹ ਕਹਿ ਰਹੇ ਹਾਂ ਵੀ ਰਿਜ਼ਰਵੇਸ਼ਨ ਇੱਥੇ ਘੱਟ ਤੋਂ ਘੱਟ ਦਿੱਤੀ ਜਾ ਰਹੀ ਹੈ, ਤਾਂ ਉਹ ਤਬਕੇ ਇੱਥੇ ਪਹੁੰਚ ਘੱਟ ਪਾ ਰਹੇ ਹੈ, ਤਾਂ ਇੱਕ ਨੈਚੁਰਲ ਜਿਹਾ ਕਾਰਨ ਬਣਦਾ ਹੈ ਵੀ ਇਹ ਜਿਹੜੇ ਮੁੱਦੇ ਹੈਗੇ ਆ ਇਹ ਚੁੱਕੇ ਨਹੀਂ ਜਾਂਦੇ ਹਜੇ ਤੱਕ। ਜਿਵੇਂ ਹੁਣ ਪਹਿਲਾਂ ਗੱਲ ਕਰਦੇ ਸੀ ਸੰਦੀਪ ਵੀ, ਪਹਿਲਾਂ ਐਸਸੀ ਰਿਜ਼ਰਵੇਸ਼ਨ ਵੀ ਇੱਥੇ ਜਿਹੜੀ ਬਹੁਤ ਘੱਟ 15% ਲਾਗੂ ਕੀਤੀ ਗਈ, ਉਹ ਹੀ 2000 ਤੋਂ ਬਾਅਦ ਲਾਗੂ ਹੋਈ ਇੱਥੇ। ਉਸ ਤੋਂ ਬਾਅਦ ਜਿਹੜੀ OBC reservation ਹੈ ਉਹ ਹਜੇ ਤੱਕ 0% ਹੈ। ਤਾਂ ਇਹ ਪਾਲਿਸੀਆਂ ਕਦੀ ਬਣੀਆਂ ਹੋਈਆਂ, ਮਤਲਬ ਕਨਸਟੀਟਿਊਸ਼ਨ ਉਹਦੇ ਨਾਲ ਐਸਸੀ ਤੇ ਐਸਟੀ ਰਿਜ਼ਰਵੇਸ਼ਨ ਆ ਗਈ ਸੀ, OBC 90s ਤੋਂ ਬਾਅਦ ਆ ਗਈ, ਪਰ ਯੂਨੀਵਰਸਿਟੀ ਲਾਗੂ ਨਹੀਂ ਕਰਦੀ ਇਹਨੂੰ, ਹਨਾ। ਤਾਂ ਉਹ 'ਚ ਡੈਲੀਬਰੇਟਲੀ ਉਹ ਤਬਕਿਆਂ ਨੂੰ ਜਿਹੜੀ ਸਾਡੇ ਸਮਾਜ ਦੀ ਡਿਵੈਲਪਮੈਂਟ ਹੈਗੀ ਹੈ, ਚਾਹੇ ਪੜ੍ਹਾਈ ਲਿਖਾਈ ਹੈ, ਚਾਹੇ ਸਰਕਾਰੀ ਅਦਾਰੇ ਹੈ, ਨੌਕਰੀਆਂ ਹੈ, ਉਹ 'ਚੋਂ ਬਾਹਰ ਰੱਖਿਆ ਜਾ ਰਿਹਾ। ਤਾਂ ਇਹ ਸਿਰਫ Punjab ਯੂਨੀਵਰਸਿਟੀ ਦੀ ਹਾਲਤ ਨਹੀਂ, Punjab ਦੇ ਆਪਾਂ ਬਾਕੀ ਯੂਨੀਵਰਸਿਟੀਆਂ ਦੇਖਾਂਗੇ ਜਾਂ Punjab ਦੇ ਬਾਕੀ ਆਪਾਂ ABCD class ਦੀ ਕੰਪੀਟੀਸ਼ਨ ਦੇਖਾਂਗੇ, ਉੱਥੇ ਸਾਨੂੰ ਇਹੀ ਅੰਕੜੇ ਮਿਲਣਗੇ।
ਵੈਸੇ ਮੰਨ ਲਈਏ ਕਿ ਇੱਕ ਵੱਡੀ ਕਨਸਪੀਰੇਸੀ ਉਹਦਾ ਇਹ ਛੋਟਾ ਜਿਹਾ ਹਿੱਸਾ ਹੈਗਾ ਕਿ ਜਿਸ ਤਰੀਕੇ ਨਾਲ ਕਹਿੰਦੇ ਨਹੀਂ ਹੁੰਦੇ ਕਿ ਜੇ ਕੋਈ ਰਣਨੀਤੀ ਵੱਡੇ ਲੈਵਲ ਤੇ ਘੜਨੀ ਹੈਗੀ ਹੈ ਤਾਂ ਉਹਦੀ ਤਿਆਰੀ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਪਹਿਲਾਂ ਸਿੱਖਿਆ ਅਦਾਰੇ ਜਿਹੜੇ ਨੇ ਉਹਨਾਂ ਨੂੰ ਟਾਰਗੇਟ ਕਰੋ, ਉਹਨਾਂ ਨੂੰ ਆਪਣੀ ਸੋਚ ਦੇ ਮੁਤਾਬਕ ਚਲਾਓ, ਉਸ ਤੋਂ ਬਾਅਦ ਬਾਕੀ ਚੀਜ਼ਾਂ ਆਪਣੇ ਆਪ ਹੌਲੀ ਹੌਲੀ ਬਦਲ ਜਾਣਗੀਆਂ। ਤਾਂ ਇਹ ਲੱਗਦਾ ਕਿ ਉਸ ਵੱਡੀ ਕਨਸਪੀਰੇਸੀ ਦਾ ਇੱਕ ਛੋਟਾ ਹਿੱਸਾ ਹੈ।
ਮਤਲਬ ਕਨਸਪੀਰੇਸੀ ਨੂੰ ਇਹਨੂੰ ਕਹਿਣਾ ਜਾਂ ਨਹੀਂ ਕਹਿਣਾ, ਸਾਡੀ ਬਣਤਰ ਇੱਦਾਂ ਦੀ ਹੈ, ਹਨਾ, ਜੋ ਸਮਾਜ 'ਚ ਕਿਉਂਕਿ ਜੋ ਜਾਤੀਵਾਦ ਨੇ ਮਤਲਬ ਦਲਿਤਾਂ ਤੇ ਪਛੜਿਆਂ ਦਾ ਹਾਲ ਕੀਤਾ, ਉਹਨਾਂ ਨੂੰ ਸਰੋਤਾਂ ਤੋਂ ਸਾਧਨਾਂ ਤੋਂ ਵਿਹੂਣੇ ਰੱਖਿਆ। ਉਸ ਤੋਂ ਬਾਅਦ ਜਦੋਂ ਸੋ ਕਾਲਡ ਸਾਡਾ ਮਾਡਰਨਾਈਜੇਸ਼ਨ ਬਣਿਆ ਨਾ, ਉਸ ਤੋਂ ਬਾਅਦ ਇੱਕ ਸਮਾਜ ਦੀ ਤਰੱਕੀ ਐਕਸਪੈਕਟ ਕੀਤੀ ਜਾ ਰਹੀ ਸੀ, ਉਮੀਦ ਕੀਤੀ ਜਾ ਰਹੀ ਸੀ ਵੀ ਅੱਗੇ ਡਿਵੈਲਪ ਹੋਣਗੇ, ਪਰ ਕਿਤੇ ਨਾ ਕਿਤੇ ਉਹ ਬਣਤਰ ਸਾਡੀ ਪੁਰਾਣੀ ਜਿਹੜੇ ਸਮਾਜ ਦੀ ਬਣਤਰ ਸੀਗੀ, ਟ੍ਰੈਡੀਸ਼ਨਲ ਹੈਗੀ ਹੈ, ਉਹਦੇ ਨਾਲ ਪ੍ਰਭਾਵਿਤ ਹੈਗੀ ਹੈ। ਤਾਂ ਉਹ ਚੀਜ਼ਾਂ ਹੀ ਟੁੱਟੀਆਂ ਨਹੀਂ ਚੰਗੀ ਤਰ੍ਹਾਂ। ਹੁਣ ਤੋੜਨ ਵਾਸਤੇ ਕੌਂਸ਼ੀਅਸ ਐਫਰਟਸ ਚਾਹੀਦੀਆਂ ਤੇ ਉਹਦੇ ਲਈ ਸ਼ਾਇਦ ਆਪਾਂ ਇਹੋ ਜਿਹੇ ਐਫਰਟਸ ਹੋਰ ਕਰਨੇ ਪੈਣਗੇ ਸਾਨੂੰ, ਹੋਰ ਮਤਲਬ ਇਹ ਧਰਨੇ ਕਰਨੇ ਪੈਣਗੇ।
ਕੀ ਨਾਮ ਹੈ ਭਾਈ ਤੁਹਾਡਾ?
ਨਵਪ੍ਰੀਤ ਜੀ।
ਨਵਪ੍ਰੀਤ, ਕੀ ਲੱਗਦਾ ਕਿਉਂ ਨਹੀਂ ਆਵਾਜ਼ ਸੁਣੀ ਜਾ ਰਹੀ ਹਲੇ ਤੱਕ?
ਇਹ ਜੀ ਯੂਨੀਵਰਸਿਟੀ 'ਚ ਜਿਵੇਂ ਆਪਾਂ ਹਾਲਾਤ ਦੇਖਦੇ ਹੈਗੇ ਆ, ਇੱਥੇ ਕਲਚਰ ਹੀ ਇੱਕ ਗੱਡੀਆਂ ਵਾਲਾ ਪ੍ਰਮੋਟ ਕੀਤਾ ਜਾਂਦਾ ਗਾ, ਇੱਕ ਵੱਡੇ ਤਬਕੇ ਵਾਲਾ ਪ੍ਰਮੋਟ ਕੀਤਾ ਜਾਂਦਾ। ਇੱਥੋਂ ਜਦੋਂ ਕੋਈ ਪਿੰਡ ਜਾਂ ਆਪਣੇ ਪਿਛੜੇ ਇਲਾਕਿਆਂ 'ਚੋਂ ਬੱਚਾ ਆਉਂਦਾ ਗਾ, ਉਹ ਖੁਦ ਨੂੰ ਜੁੜਿਆ ਨਹੀਂ ਪਾਉਂਦਾ ਇਹਨਾਂ ਨਾਲ। ਕਿਉਂ ਨਹੀਂ ਪਾਉਂਦਾ? ਕਿਉਂਕਿ ਇੱਕ ਇਹਨਾਂ ਨੇ ਕਲਚਰ ਹੀ ਉਹ ਬਣਾ ਰੱਖਿਆ ਵੀ ਇੱਥੇ ਇੱਕ ਸੋ ਕਾਲਡ ਸਟੇਟਸ ਵਾਲਾ ਬੰਦਾ ਰਹੂਗਾ ਇੱਥੇ। ਅਤੇ ਫਿਰ ਜਿਹੜਾ ਆਪਣੇ ਜਿਵੇਂ ਕਿ ਆਪਾਂ ਦੇਖਦੇ ਹਾਂ ਪਿਛੜੇ ਜਾਤੀਆਂ ਦੇ ਜਵਾਕ ਹੈਗੇ ਆ, ਆਪਣੇ ਪਿੰਡਾਂ 'ਚੋਂ ਆਉਂਦੇ ਹੈਗੇ ਆ, ਉਹ ਤਾਂ ਫਿਰ ਇਹ ਸਟੇਟਸ ਫੋਲੋ ਨਹੀਂ ਕਰ ਸਕਦੇ ਅਤੇ ਰਿਜ਼ਰਵੇਸ਼ਨ ਵੀ ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਕਿਉਂਕਿ ਆਪਣੇ ਸਭ ਤੋਂ ਜ਼ਿਆਦਾ ਜੇ ਆਪਾਂ ਦੇਖੀਏ Punjab 'ਚ ਕਿੰਨਾ ਤਬਕਾ ਹੈਗਾ ਗਾ, SC ਸਭ ਤੋਂ ਜ਼ਿਆਦਾ ਤਬਕਾ ਹੈਗਾ ਓਵਰਆਲ। ਆਪਾਂ ਜੇ ਇੰਡੀਆ 'ਚ ਵੀ ਦੇਖ ਲਈਏ, OBC BC ਤਬਕਾ ਆਪਾਂ ਦੇਖ ਲਈਏ, ਉਹ ਵੀ ਹੁਣ ਆਬਾਦੀ 30% ਤੋਂ ਪਾਰ ਹੋ ਚੁੱਕੀ ਹੈਗੀ ਆ।
ਯਾਨੀ ਕਿ ਇਹ ਚਾਹੁੰਦੇ ਆ ਕਿ ਇੱਥੇ ਘੈਂਟ ਬੰਦੇ ਪੜ੍ਹਦੇ ਆ, ਅੱਪਰ ਕਲਾਸ ਵਾਲੇ ਆ, ਵੀ ਜਿਹੜੇ ਰਿਜ਼ਰਵੇਸ਼ਨ ਵਾਲੇ ਉਹ ਨਾ ਹੀ ਆਉਣ ਇੱਥੇ।
ਸਿੱਧਾ ਇਹਨਾਂ ਦਾ ਪਤਾ ਹੀ ਲੱਗਦਾ ਜੀ, ਇੱਥੇ 35 ਦਿਨ ਹੋ ਗਏ ਸਾਨੂੰ ਪ੍ਰੋਟੈਸਟ ਤੇ ਬੈਠਿਆਂ ਨੂੰ, ਤੇ ਇੱਥੇ ਇਹਨਾਂ ਵੱਲੋਂ ਕੋਈ ਅੱਜ ਤੱਕ ਏਡਾ ਵਧੀਆ ਉਹ ਕੀਤਾ ਨਹੀਂ ਗਿਆ ਵੀ ਫੈਸਲਾ ਵੀ ਮੀਟਿੰਗ 'ਚ ਕਿਸੇ 'ਚ ਸਾਨੂੰ ਐ ਹੌਸਲਾ ਹੋਇਆ ਹੋਵੇ ਵੀ ਰਿਜ਼ਲਟ ਨਿਕਲੂਗਾ। ਕਿਸੇ ਮੀਟਿੰਗ 'ਚ ਕਹਿੰਦੇ ਆ ਵੀ ਹਾਂ ਅਸੀਂ ਸੋਚਾਂਗੇ, ਉਸ ਤੋਂ ਅਗਲੇ ਦਿਨ ਇਹ ਫਰਮਾਨ ਜਾਰੀ ਕਰ ਦਿੰਦੇ ਆ ਵੀ 8 ਸਟੂਡੈਂਟਾਂ ਨੂੰ ਯੂਨੀਵਰਸਿਟੀ 'ਚੋਂ ਕੱਢ ਦਿਓ।
ਉਹਨਾਂ ਸਟੂਡੈਂਟਾਂ ਦਾ ਹੋਇਆ ਕੀ ਹੁਣ, ਕੀ ਕਿੱਥੇ ਨੇ ਉਹ ਸਟੂਡੈਂਟ ਜਿਨ੍ਹਾਂ ਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ?
ਸਟੂਡੈਂਟ ਇਹਨਾਂ ਨੇ ਕੁਝ ਬੱਚਿਆਂ ਦਾ ਤਾਂ ਵਾਪਸ ਵੀ ਲੈਤਾ, ਉਹਨਾਂ 'ਚੋਂ 3 ਬੱਚਿਆਂ ਦਾ ਹਾਲੇ ਤੱਕ ਇਹਨਾਂ ਨੇ ਰੋਲ ਨੰਬਰ ਨਹੀਂ ਦਿੱਤਾ ਵਿਚਾਰਿਆਂ ਦਾ, ਉਹਨਾਂ ਨੂੰ ਪੇਪਰ 'ਚ ਬੈਠਣ ਨਹੀਂ ਦਿੱਤਾ ਜਾ ਰਿਹਾ। ਪੇਪਰ ਚੱਲ ਰਹੇ ਆ ਜਿਵੇਂ ਕਿ ਹੁਣ ਸਾਰੀਆਂ ਯੂਨੀਵਰਸਿਟੀਆਂ 'ਚ ਹੀ, ਤੇ ਕੁਝ ਬੱਚਿਆਂ ਨੇ ਵਾਪਸ ਲੈ ਲਿਆ, ਕੁਝ ਦੇ ਨਹੀਂ ਲੈਤੇ, ਵੀ ਉਹ ਡਰਾਇਆ ਹੀ ਜਾ ਰਿਹਾ ਬੱਚਿਆਂ ਨੂੰ।
ਡਰਾਇਆ ਬਕਾਇਦਾ। ਇਹਦੇ 'ਚ ਮੈਂ ਐਡ ਕਰਨਾ ਚਾਹੂੰਗਾ, ਚੇਅਰਪਰਸਨ ਦਵਿੰਦਰ ਸਿੰਘ ਆ 3 ਇਅਰ ਲਾਅ ਦੇ, ਉਹ ਇਹ ਸਪੈਸ਼ਲ ਉਹਨਾਂ ਦੀ ਸਟੇਟਮੈਂਟ ਕੀ ਦੇ ਰਹੇ ਨੇ, ਬਾ ਪਹਿਲਾ ਪੇਪਰ ਰਹਿਣ ਦਿਓ ਵੀ ਪਹਿਲੇ 'ਚ ਤੁਹਾਨੂੰ ਛੱਡ ਕੇ ਦੂਜੇ 'ਚ ਦੇ ਦਾਂਗੇ, ਵੀ ਡੈਲੀਬਰੇਟ ਹਰਾਸਮੈਂਟ ਤੁਹਾਡੀ ਕੀਤੀ ਜਾ ਰਹੀ ਆ ਵੀ ਜੇ ਤੁਸੀਂ ਮਾਫੀਨਾਮਾ ਲਿਖ ਦਿਓ, ਵੀ ਪ੍ਰੋਟੈਸਟ ਕਰਨ ਦੇ ਕਦੇ
ਯਾਨੀ ਕਿ ਇੱਕ ਪੇਪਰ ਦੇ ਵਿੱਚੋਂ ਸਿੱਧਾ ਹੀ ਫੇਲ ਕਰਾਉਣ ਦੀ ਤਿਆਰੀ ਕਰ
ਫਿਰਦੇ ਆ, ਤਾਂ ਕਿ ਇਹਨਾਂ ਨੂੰ ਅੱਗੇ ਵਾਸਤੇ ਬਾਕੀ ਬੱਚਿਆਂ ਨੂੰ ਵੀ ਐਗਜ਼ਾਮਪਲ ਹੋਵੇ ਵੀ ਜੇ ਤੁਸੀਂ ਆਪਣੇ ਰਾਈਟ ਲਈ ਖੜੋਗੇ, ਧਰਨੇ ਲਾਓਗੇ ਤੇ ਤੁਹਾਡੇ ਨਾਲ ਆ ਕੀਤਾ ਜਾਊ।
ਤੁਹਾਡਾ ਪਹਿਲਾ ਪੇਪਰ ਅਸੀਂ ਜਾਣਬੁੱਝ ਕੇ ਫੇਲ ਕਰਾਵਾਂਗੇ, ਤੇ ਇਹ ਸਿੱਧੇ ਤੌਰ ਤੇ ਤੁਹਾਡਾ ਜਾਣੀ ਕਿ ਹਰਾਸਮੈਂਟ ਆ ਕੇ।
ਦਵਿੰਦਰ ਸਿੰਘ, ਅਸੀਂ ਤੁਹਾਨੂੰ ਨਾਮ ਲੈ ਕੇ ਕਹਿ ਰਹੇ ਹਾਂ ਕਿ chairperson of department of laws 3 year ਵਾਲਿਆਂ ਨੇ, ਉਹਨਾਂ ਨੇ ਬਕਾਇਦਾ ਸਟੇਟਮੈਂਟ ਦਿੱਤੀ ਹੈ।
ਬਾਈ ਕੀ ਨਾਮ ਤੁਹਾਡਾ?
ਕਰਨਵੀਰ।
ਕਰਨ, ਇਹ ਹੁਣ ਲੱਗਦਾ ਕੀ ਹੈ, ਭਵਿੱਖ ਕੀ ਹੈਗਾ ਇਸ ਧਰਨੇ ਦਾ? 35 ਦਿਨਾਂ ਤੋਂ ਬੈਠੇ ਹੋ, ਆਵਾਜ਼ ਉਸ ਤਰੀਕੇ ਨਾਲ ਸੁਣੀ ਨਹੀਂ ਜਾ ਰਹੀ, ਕੋਈ ਅਗਲੀ ਰਣਨੀਤੀ ਮੋਰਚੇ ਨੇ ਉਲੀਕੀ ਹੈ ਜਾਂ ਇੱਥੇ ਬੈਠੇ ਰਹਿਣਾ ਹੈਗਾ?
ਇੱਕ ਵਾਰੀ ਤਾਂ ਅਸੀਂ ਇੱਥੇ ਬੈਠੇ ਹਾਂ, ਬਾਕੀ ਸਮੇਂ ਤੋਂ ਸਮੇਂ ਤੇ ਅਸੀਂ ਕਾਲਾਂ ਦਿੰਦੇ ਰਹੇ ਹਾਂ, ਜਿਵੇਂ ਪਿੱਛੇ ਮਾਰਚ ਕੱਢਿਆ, ਉਸ ਵਾਰ ਪ੍ਰੋਟੈਸਟ ਹੋਏ ਆ, ਇੱਥੇ ਜੁਆਇੰਟ ਪ੍ਰੋਟੈਸਟ ਹੋਏ ਆ, ਤਾਂ ਉਵੇਂ ਹੀ ਅੱਗੇ ਕੋਈ ਹੋਰ ਇਸੇ ਦੀ ਫਾਰਮ ਜਿਹੜੀ ਉਚੇਰੀ ਫਾਰਮ ਆ ਉਹ ਲਈ ਜਾ ਸਕਦੀ ਹੈ ਧਰਨੇ ਦੀ, ਵੀ ਜਿਹਦੇ 'ਚ ਅਥਾਰਟੀ ਤੇ ਹੋਰ ਜ਼ਿਆਦਾ ਪ੍ਰੈਸ਼ਰ ਪਾਇਆ ਜਾ ਸਕੇ।
ਵੈਸੇ ਹੁਣ ਜਿੱਦਾਂ ਲੋਕ ਸਭਾ ਦਾ ਸਮਾਂ ਹੈਗਾ, ਅਜਿਹੇ ਸਮੇਂ ਤੇ ਜਦੋਂ ਇਲੈਕਸ਼ਨਾਂ ਦਾ ਸਮਾਂ ਹੁੰਦਾ ਉਦੋਂ ਬੜਾ ਚੰਗਾ ਮੌਕਾ ਕਹਿੰਦੇ ਹੁੰਦਾ ਕਿ ਸਿਆਸਤਦਾਨਾਂ ਦੇ ਕੰਨਾਂ ਦੇ ਵਿੱਚ ਗੱਲ ਪਾਈ ਜਾਵੇ ਵੀ ਸਾਡੀ ਵੀ ਆਵਾਜ਼ ਸੁਣੀ ਜਾਵੇ। ਤੁਹਾਡੇ ਤੋਂ ਇੱਥੇ ਵੱਖ-ਵੱਖ ਆਗੂ ਵੀ ਆਏ ਹੋਣੇ ਆ, ਕਿਸੇ ਨੇ ਆਵਾਜ਼ ਭਰੋਸਾ ਦੇ ਕੇ ਗਏ ਕੋਈ ਵੀ ਅਸੀਂ ਤੁਹਾਡੀ, ਜੇ ਅਸੀਂ ਸੱਤਾ ਦੇ ਵਿੱਚ ਆਉਂਦੇ ਹਾਂ ਤਾਂ ਅਸੀਂ ਤੁਹਾਡੀ ਗੱਲ ਸੁਣਾਂਗੇ?
ਹਾਂਜੀ, ਹੁਣੇ ਹੀ ਮਨੀਸ਼ ਤਿਵਾਰੀ ਜੀ ਆਏ ਸੀਗੇ ਕਾਂਗਰਸ ਦੇ ਜਿਹੜੇ ਇੱਥੋਂ ਕੈਂਡੀਡੇਟ ਨੇ, ਉਹ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਇਸ ਗੱਲ ਨੂੰ ਚੱਕਾਂਗੇ। ਪਰ ਸਭ ਤੋਂ ਵੱਡੀ ਗੱਲ ਤਾਂ ਵੀ ਜੇ ਸਾਡੇ ਸਟੂਡੈਂਟ ਜਾਗਰੂਕ ਹੋਣਗੇ ਤੇ ਲੋਕ ਜਾਗਰੂਕ ਹੋ ਕੇ ਆਪਦੇ ਹੱਕਾਂ ਦੀ ਮੰਗ ਕਰਨਗੇ, ਹੱਲ ਤਾਂ ਉੱਥੇ ਹੀ ਹੈ ਵੀ ਸਾਨੂੰ ਆਪ ਆਪਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨੀ ਪਊਗੀ।
ਬਾਈ ਕੀ ਨਾਮ ਤੁਹਾਡਾ?
ਹੀਰਾ ਸਿੰਘ।
ਹੀਰਾ ਸਿੰਘ ਜੀ, ਜਦੋਂ ਇਹ ਹਾਲਾਤ ਦੇਖਦੇ ਹੋ ਯੂਨੀਵਰਸਿਟੀਆਂ ਦੇ ਵਿੱਚ, ਅਸੀਂ ਘਰਾਂ ਤੋਂ ਆਉਂਦੇ ਹਾਂ ਇਸ ਕਰਕੇ ਕਿ ਪੜ੍ਹਾਈ ਕਰ ਲਈਏ, ਕੁਝ ਚੰਗਾ ਭਵਿੱਖ ਬਣੂਗਾ, ਪਰ ਜਦੋਂ ਇੱਦਾਂ ਧਰਨੇ ਕਰਨੇ ਪੈਂਦੇ ਆ ਤੇ ਪ੍ਰਸ਼ਾਸਨ ਆਵਾਜ਼ ਨਹੀਂ ਸੁਣਦਾ, ਫਿਰ ਮਨ ਦੇ ਵਿੱਚ ਕੀ ਚੱਲਦਾ?
ਮਨ ਦੇ ਵਿੱਚ ਇਹੀ ਚੱਲਦਾ ਹੈ ਕਿ ਆਪਾਂ ਜਿਵੇਂ ਮੰਨ ਲਓ ਕਿ ਆਪਾਂ ਇੱਕ ਪਿੰਡੋਂ ਆਏ ਹਾਂ ਨਾ, ਤੇ ਇੱਥੇ ਐਂ ਲੱਗਦਾ ਵੀ ਜ਼ਿਆਦਾਤਰ ਤਾਂ ਸਾਡੇ Punjab ਦੇ ਵਿੱਚ ਕੀ ਹੈ ਕਿ ਲੋਕ ਗਾਣੇ ਸੁਣ ਕੇ ਆ ਜਾਂਦੇ ਵੀ ਉੱਥੇ ਬਹੁਤ ਵਧੀਆ ਸਾਰਾ ਕੁਛ, ਪਰ ਇੱਥੇ ਆ ਕੇ ਜਦੋਂ ਆਪਾਂ ਸਟਰਗਲ ਦੇਖਦੇ ਹਾਂ ਵੀ ਕਿੱਦਾਂ ਕੀ ਕਰਨਾ ਪੈਂਦਾ ਹੈ, ਜਿਹੜੇ ਪਛੜੇ ਵਰਗ ਆ ਜਾਂ ਰਿਜ਼ਰਵੇਸ਼ਨ ਦੇ ਵਿੱਚ ਆਉਂਦੀਆਂ ਜਿਹੜੀਆਂ ਜਾਤੀਆਂ, ਉਹਨਾਂ ਦੇ ਲੋਕਾਂ ਨਾਲ ਮਤਲਬ ਜਾਤੀਵਾਦ ਹੁੰਦਾ ਹੈ, ਉਹ ਚਾਹੇ ਡਿਪਾਰਟਮੈਂਟ ਹੋਵੇ, ਚਾਹੇ ਸਟੂਡੈਂਟ ਤੋਂ ਸਟੂਡੈਂਟ ਹੋਵੇ, ਇਹ ਸਾਰਾ ਕੁਝ ਸਾਨੂੰ ਵੇਖਣ ਨੂੰ ਮਿਲਦਾ, ਜਿਹਦੇ ਕਰਕੇ ਆਪਾਂ ਨੇ ਧਰਨਾ ਵੀ ਲਾਇਆ ਹੋਇਆ, ਅੱਜ 35 ਦਿਨ ਹੋ ਗਏ ਪੂਰੇ, ਤੇ ਇਹ ਉਨਾ ਚਿਰ ਤੱਕ ਅਸੀਂ ਧਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਵੈਸੇ ਕਦੇ ਸੋਚਿਆ ਸੀਗਾ ਕਿ Punjab ਵਰਗੇ ਮੁਲਕ ਦੇ ਵਿੱਚ, Punjab ਵਰਗੇ ਖਿੱਤੇ ਦੇ ਵਿੱਚ ਖਾਸ ਕਰਕੇ ਇਦਾਂ ਦੇ ਹਾਲਾਤ ਪੈਦਾ ਹੋਣਗੇ ਕਿ ਜਾਤੀਵਾਦ ਨੂੰ ਬੜਾਵਾ ਦੇ ਕੇ ਤਾਂ ਤੁਹਾਨੂੰ ਇਹ ਅਹਿਸਾਸ ਕਰਵਾਇਆ ਜਾਊਗਾ ਵੀ ਤੁਸੀਂ ਨੀਵੀਂ ਜਾਤੀ ਵਾਲੇ ਹੋ, ਤੁਹਾਡਾ ਇੱਥੇ ਕੋਈ ਲੋੜ ਹੈ ਨਹੀਂਗੀ? ਕਦੇ ਸੋਚਿਆ ਸੀ Punjab ਵਰਗੇ ਖਿੱਤੇ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਹੋਣ?
ਨਹੀਂ, ਸੋਚਿਆ ਤਾਂ ਨਹੀਂ ਹੁੰਦਾ, ਪਰ ਜਦੋਂ ਆਪਾਂ ਪਹਿਲੋਂ ਸਾਰਿਆਂ ਨੂੰ ਐਂ ਲੱਗਦਾ ਕਿ ਅਸੀਂ ਸਾਰੇ ਇੱਕ ਹੀ ਹਾਂ, ਪਰ ਜਦੋਂ ਬੰਦਿਆਂ ਦੇ ਵਿੱਚ ਆ ਕੇ ਖੜੀਦਾ ਤੇ ਉਦੋਂ ਜਿਹੜੇ ਅਲੱਗ ਅਲੱਗ ਉਹਨਾਂ ਨੂੰ ਕਰਿਆ ਜਾਂਦਾ ਵੀ ਹਾਂ ਵੀ ਇਹ ਬੰਦੇ ਅੱਡ ਹੈਗੇ ਨੇ, ਹੈ ਨਾ, ਇਹ ਅੱਡ ਹੈਗੇ ਨੇ, ਤਾਂ ਫਿਰ ਉਹਨਾਂ ਨੂੰ ਪਤਾ ਲੱਗਦਾ, ਫਿਰ ਉਹ ਆਪਦੇ ਹੱਕਾਂ ਦੇ ਲਈ ਲੜਦੇ ਨੇ। ਫਿਰ ਜੋ ਉਹਨਾਂ ਦੇ ਅੰਦਰ ਆਕਰੋਸ਼ ਪੈਦਾ ਹੁੰਦਾ, ਫਿਰ ਉਹਦਾ ਇਸਤੇਮਾਲ ਕਰਦੇ ਨੇ ਬੰਦੇ। ਆਪਾਂ ਇਤਿਹਾਸ ਦੇਖ ਲਓ ਵੀ ਕਿੰਨੇ ਤਖਤੇ ਪਲਟੇ ਗਏ, ਕਿਉਂ ਪਲਟੇ ਗਏ ਨੇ? ਇਸੇ ਕਰਕੇ ਪਲਟੇ ਗਏ ਆ ਨਾ ਵੀ ਉਹਨਾਂ ਨੂੰ ਤੰਗ ਕਰਿਆ ਗਿਆ ਹੈ, ਠੀਕ ਹੈ ਨਾ। ਜੇ ਹੁਣ ਬ੍ਰਾਹਮਣਵਾਦ ਦੀ ਗੱਲ ਕਰੋ ਤੁਸੀਂ, ਉਹ ਉਨਾ ਚਿਰ ਤੱਕ ਰਿਹਾ ਜਦੋਂ ਅਗਲਿਆਂ ਨੇ ਹੱਥ ਚੁੱਕੇ ਅੱਗੋਂ ਤੇ ਅਗਲੇ ਵੱਢੇ ਆ, ਤੇ ਹੋ ਸਕਦਾ ਵੀ ਇਦਾਂ ਹੀ ਰਿਹਾ ਤੇ ਬੰਦੇ ਅੱਗੇ ਵੀ ਵੱਢੀਚਣਗੇ, ਤੇ ਮੈਨੂੰ ਤਾਂ ਐਂ ਲੱਗਦਾ ਵੀ ਵੱਢ ਫੱਟ ਹੋਊਗੀ ਜ਼ਰੂਰ।
ਸੰਦੀਪ, ਅਗਲੀ ਹੁਣ ਰਣਨੀਤੀ ਕੀ ਹੈਗੀ? 35 ਦਿਨਾਂ ਤੋਂ ਸੰਘਰਸ਼ ਚੱਲ ਰਿਹਾ, ਕੋਈ ਆਵਾਜ਼ ਨਹੀਂ ਸੁਣ ਰਿਹਾ, ਵਿੱਚ ਵਿਚਾਲੇ ਤੁਸੀਂ ਹੋਰ ਵੀ ਕਾਲਾਂ ਦਿੱਤੀਆਂ, ਧਰਨੇ ਰੈਲੀਆਂ ਵੀ ਕੱਢੀਆਂ, ਨਹੀਂ ਅਸਰ ਹੋਇਆ, ਤਾਂ ਅਗਲੀ ਰਣਨੀਤੀ ਇਹੀ ਹੈ ਕਿ ਇੱਥੇ ਬੈਠ ਕੇ ਰਹਿਣਾ ਜਾਂ ਅਗਲਾ ਕੋਈ ਪਲਾਨ ਉਡੀਕ ਰਹੇ ਹੋ ਜਾਂ ਕਿਸੇ ਦਾ ਘਿਰਾਓ ਕਰਨਾ? ਕਿਉਂਕਿ ਚੋਣਾਂ ਦਾ ਸਮਾਂ ਕਹਿੰਦੇ ਵਾਜਬ ਸਮਾਂ ਹੁੰਦਾ ਆਪਣੀ ਆਵਾਜ਼ ਰੱਖਣ।
ਨਹੀਂ, ਇਹ ਤਾਂ ਦੇਖੋ ਯੂਨੀਵਰਸਿਟੀ ਨੂੰ ਚਾਹੀਦਾ ਕਿ 35 ਦਿਨ ਹੋ ਚੁੱਕੇ ਨੇ, ਗੱਲ ਸੁਣ ਲੈਣ। ਤੇ ਮਤਲਬ ਤੁਹਾਡੇ ਚੈਨਲ ਰਾਹੀਂ ਤਾਂ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਜੇ ਸੁਣ ਸਕਦਾ ਤਾਂ ਸੁਣ ਲਓ, ਉਹ ਤੋਂ ਬਾਅਦ ਫਿਰ ਅਗਰ ਚੀਜ਼ਾਂ ਆਊਟ ਆਫ ਕੰਟਰੋਲ ਹੋ ਗਈਆਂ, ਫਿਰ ਸਾਨੂੰ ਵੀ ਨਹੀਂ ਪਤਾ ਕੀ ਹੋਏਗਾ ਨਾ। ਤਾਂ ਯੂਨੀਵਰਸਿਟੀ ਨੂੰ ਆਪ ਹੀ ਸੋਚਣਾ ਚਾਹੀਦਾ ਕਿ ਸਾਡਾ ਇਮਤਿਹਾਨ ਨਾ ਲਓ, ਸਾਡਾ ਇਮਤਿਹਾਨ ਲਓਗੇ ਤਾਂ ਫਿਰ ਤੁਹਾਨੂੰ ਔਖਾ ਹੋ ਜਾਏਗਾ।
ਸੋ ਕੁੱਲ ਮਿਲਾ ਕੇ ਵਿਦਿਆਰਥੀ ਪਿਛਲੇ 35 ਦਿਨਾਂ ਤੋਂ ਇੱਥੇ ਸੰਘਰਸ਼ ਕਰ ਰਹੇ ਨੇ। ਸਾਹਮਣੇ ਵੀਸੀ ਦਾ ਦਫ਼ਤਰ ਹੈਗਾ, ਇੱਥੋਂ ਅੱਗੇ ਇਹਨਾਂ ਨੂੰ ਜਾਣ ਦੀ ਕੋਈ ਪਰਮਿਸ਼ਨ ਨਹੀਂ ਹੈਗੀ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ, ਸ਼ਾਮ ਦਾ ਸਮਾਂ ਹੈਗਾ, ਇੱਥੋਂ ਅੱਗੇ ਜਾਣ ਦੀ ਇਹਨਾਂ ਨੂੰ ਪਰਮਿਸ਼ਨ ਨਹੀਂ ਹੈਗੀ। ਇਹਦੇ ਬਾਹਰ ਹੀ ਇਹਨਾਂ ਦਾ ਧਰਨਾ ਲਗਾਤਾਰ ਚੱਲ ਰਿਹਾ ਹੈਗਾ। ਰਾਤਾਂ ਇੱਥੇ ਕੱਟ ਰਹੇ ਨੇ, ਜਿੱਥੇ ਤੁਸੀਂ ਸਾਹਮਣੇ ਦੇਖੋਗੇ ਤੇ ਵਿਦਿਆਰਥੀ ਵਰਗ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ। ਫਿਲਹਾਲ ਦੇਖਣਾ ਹੋਵੇਗਾ ਕਿ ਆਖਰਕਾਰ ਇਹ ਸੰਘਰਸ਼ ਕਦੋਂ ਆਪਣੇ ਅੰਜਾਮ ਤੇ ਪਹੁੰਚਦਾ ਹੈਗਾ, ਕਦੋਂ ਇਹਨਾਂ ਵਿਦਿਆਰਥੀਆਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਸੁਣੀਆਂ ਜਾਂਦੀਆਂ ਨੇ। ਫਿਲਹਾਲ ਵੱਡੀ ਚਿੰਤਾ ਦੀ ਗੱਲ ਹੈ ਕਿ Punjab ਯੂਨੀਵਰਸਿਟੀ ਵਰਗੀ ਯੂਨੀਵਰਸਿਟੀ ਦੇ ਵਿੱਚ ਇਹਨਾਂ ਵਿਦਿਆਰਥੀਆਂ ਨੂੰ ਇਸ ਕਰਕੇ ਸੰਘਰਸ਼ ਕਰਨਾ ਪੈ ਰਿਹਾ ਕਿ ਜਿਹੜੇ ਬਣਦੇ ਹੱਕ ਨੇ ਉਹ ਦਿੱਤੇ ਜਾਣ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਸਹਿਯੋਗੀ ਹਰਜਿੰਦਰ ਦੇ ਨਾਲ ਹਰਦੀਪ ਸਿੰਘ ਭੋਗਲ, News Only, ਚੰਡੀਗੜ੍ਹ।